ਤੇ ਉਹ ਹਮੇਸ਼ਾ ਮਜ਼ਾਕ ਦੇ ਮੂਡ 'ਚ ਰਹਿਣਾ ਉਹਨਾਂ ਦਾ ਔਰ ਹਮੇਸ਼ਾ ਲਾਈਫ ਨੂੰ ਇੱਕ ਐਡਵੈਂਚਰ ਵਾਂਗ ਦੇਖਣਾ, ਉਹਨਾਂ ਦਾ ਦ੍ਰਿਸ਼ਟੀਕੋਣ ਜਿਹੜਾ ਜ਼ਿੰਦਗੀ ਨੂੰ ਲੈ ਕੇ ਉਹ ਬੜਾ ਸੋਹਣਾ ਹੈ।
ਹੂੰ। ਰਾਜਵੀਰ ਜਵੰਦਾ ਦੇ ਨਾਲ ਵੀ ਅਸੀਂ ਆਹ ਟਾਈਮ ਇਕੱਠੇ ਬਿਤਾਇਆ।
ਉਹ ਸ਼ੂਟ ਦੇ ਦੌਰਾਨ ਨਾ ਅਸੀਂ ਇੱਕੋ ਵੈਨਿਟੀ ਸ਼ੇਅਰ ਕਰ ਰਹੇ ਸੀਗੇ, ਤੇ ਉਹ ਜਦੋਂ ਪੈਕਿੰਗ ਹੋਈ ਪੈਕਅਪ ਦੇ ਵੇਲੇ ਨਾ, ਤਾਂ ਕਾਹਲੀ ਜਿਹੀ ਪਈ, ਤਾਂ ਮੇਰੇ ਬੂਟਾਂ ਦਾ ਇੱਕ ਜੋੜਾ ਉਹਨਾਂ ਦੇ ਸਮਾਨ ਨਾਲ ਪੈਕ ਹੋ ਕੇ ਚਲਾ ਗਿਆ।
ਹੂੰ। ਹੂੰ। ਜੀ।
ਭਾਈ ਸਾਹਿਬ ਭਾਈ ਵੀਰ ਸਿੰਘ ਦਾ ਇੱਕ ਜੋੜਾ ਪਿਆ, ਅਸੀਂ ਉਹ ਕੱਢਦੇ ਹਾਂ, ਝਾੜਦੇ ਹਾਂ, ਦਰਸ਼ਨ ਕਰਕੇ ਫੇਰ ਰੱਖਦੇ ਨੇ ਤੇ ਨਾਲ ਉੱਚੀ ਉੱਚੀ ਹੱਸਣ ਲੱਗ ਪੈਂਦੇ ਆ।
ਹੂੰ। ਜੀ। ਰਾਜਵੀਰ ਜਵੰਦਾ ਦੇ ਨਾਲ ਵੀ ਅਸੀਂ ਆਹ ਟਾਈਮ ਇਕੱਠੇ ਬਿਤਾਇਆ ਸੀਗਾ।
ਮੈਨੂੰ ਨਾ ਇੱਕ ਗੱਲੋਂ ਛੇੜਦੇ ਹੁੰਦੇ, ਸਾਡਾ ਸ਼ੂਟ ਸੀਗਾ ਜੋੜਾ ਝਾਂਜਰਾਂ ਦਾ ਜਿਹੜਾ ਗਾਣਾ ਸੀਗਾ, ਉਹ ਸ਼ੂਟ ਦੇ ਦੌਰਾਨ ਨਾ ਅਸੀਂ ਇੱਕੋ ਵੈਨਿਟੀ ਸ਼ੇਅਰ ਕਰ ਰਹੇ ਸੀਗੇ, ਤੇ ਉਹ ਜਦੋਂ ਪੈਕਿੰਗ ਹੋਈ ਪੈਕਅਪ ਦੇ ਵੇਲੇ ਨਾ, ਤਾਂ ਕਾਹਲੀ ਜਿਹੀ ਪਈ, ਤਾਂ ਮੇਰੇ ਬੂਟਾਂ ਦਾ ਇੱਕ ਜੋੜਾ ਉਹਨਾਂ ਦੇ ਸਮਾਨ ਨਾਲ ਪੈਕ ਹੋ ਕੇ ਚਲਾ ਗਿਆ।
ਹੂੰ। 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 ਜੀ।
ਉਹਨਾਂ ਦਾ ਨਾ, ਅੱਛਾ ਉਸ ਤੋਂ ਬਾਅਦ ਕੀ ਹੋਇਆ, ਉਸ ਗੱਲ ਨੂੰ ਮੈਨੂੰ ਲੱਗਦਾ ਗਾਣੇ ਨੂੰ ਸ਼ੂਟ ਹੋਏ ਨੂੰ ਵੀ ਦੋ ਤਿੰਨ ਸਾਲ ਹੋ ਗਏ ਹੋਣਗੇ।
ਹੂੰ।
ਹੁਣ ਤੱਕ ਉਹ ਕੀ ਕਰਦੇ ਆ, ਫੋਨ ਕਰਕੇ ਕਹਿੰਦੇ ਵੀ ਸਾਡੇ ਕੋਲ ਨਾ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਇੱਕ ਜੋੜਾ ਪਿਆ, ਅਸੀਂ ਉਹ ਕੱਢਦੇ ਹਾਂ, ਝਾੜਦੇ ਹਾਂ, ਦਰਸ਼ਨ ਕਰਕੇ ਫੇਰ ਰੱਖਦੇ ਨੇ ਤੇ ਨਾਲ ਉੱਚੀ ਉੱਚੀ ਹੱਸਣ ਲੱਗ ਪੈਂਦੇ ਆ।
ਹੂੰ। ਜੀ।
ਤੇ ਮੈਂ ਹੱਸ ਕੇ ਫਿਰ ਕਹੂੰ ਭਾਜੀ ਮੈਂ ਲੈ ਜਾਂਦਾ ਆ ਕੇ, ਹੈ ਨਾ।
ਹੂੰ।
ਤੇ ਉਹ ਹਮੇਸ਼ਾ ਮਜ਼ਾਕ ਦੇ ਮੂਡ 'ਚ ਰਹਿਣਾ ਉਹਨਾਂ ਦਾ ਔਰ ਹਮੇਸ਼ਾ ਲਾਈਫ ਨੂੰ ਇੱਕ ਐਡਵੈਂਚਰ ਵਾਂਗ ਦੇਖਣਾ, ਉਹਨਾਂ ਦਾ ਦ੍ਰਿਸ਼ਟੀਕੋਣ ਜਿਹੜਾ ਜ਼ਿੰਦਗੀ ਨੂੰ ਲੈ ਕੇ ਉਹ ਬੜਾ ਸੋਹਣਾ ਆ।
ਹੂੰ। ਬਿਲਕੁਲ।
ਸੋ ਇਸ ਕਰਕੇ ਮੈਂ ਕਹਿੰਦਾ ਕਿ ਜਦੋਂ ਉਹ ਕਦੀ ਜ਼ਿੰਦਗੀ 'ਚ ਨੈਗੇਟਿਵ ਨਹੀਂ ਹੋਇਆ ਤਾਂ ਆਪਾਂ ਉਹਨੂੰ ਲੈ ਕੇ ਨੈਗੇਟਿਵ ਕਿੱਦਾਂ ਹੋ ਸਕਦੇ ਹਾਂ।
ਜੀ ਬਿਲਕੁਲ। ਰਾਜਵੀਰ ਜਵੰਦਾ ਦੇ ਨਾਲ ਵੀ ਅਸੀਂ ਆਹ ਟਾਈਮ ਇਕੱਠੇ ਬਿਤਾਇਆ ਸੀਗਾ।
ਮੈਨੂੰ ਨਾ ਇੱਕ ਗੱਲੋਂ ਛੇੜਦੇ ਹੁੰਦੇ, ਸਾਡਾ ਸ਼ੂਟ ਸੀਗਾ ਜੋੜਾ ਝਾਂਜਰਾਂ ਦਾ ਜਿਹੜਾ ਗਾਣਾ ਸੀਗਾ, ਉਹ ਸ਼ੂਟ ਦੇ ਦੌਰਾਨ ਨਾ ਅਸੀਂ ਇੱਕੋ ਵੈਨਿਟੀ ਸ਼ੇਅਰ ਕਰ ਰਹੇ ਸੀਗੇ, ਤੇ ਉਹ ਜਦੋਂ ਪੈਕਿੰਗ ਹੋਈ ਪੈਕਅਪ ਦੇ ਵੇਲੇ ਨਾ, ਤਾਂ ਕਾਹਲੀ ਜਿਹੀ ਪਈ, ਤਾਂ ਮੇਰੇ ਬੂਟਾਂ ਦਾ ਇੱਕ ਜੋੜਾ ਉਹਨਾਂ ਦੇ ਸਮਾਨ ਨਾਲ ਪੈਕ ਹੋ ਕੇ ਚਲਾ ਗਿਆ।
ਹੂੰ। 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 ਜੀ।
ਉਹਨਾਂ ਦਾ ਨਾ, ਅੱਛਾ ਉਸ ਤੋਂ ਬਾਅਦ ਕੀ ਹੋਇਆ, ਉਸ ਗੱਲ ਨੂੰ ਮੈਨੂੰ ਲੱਗਦਾ ਗਾਣੇ ਨੂੰ ਸ਼ੂਟ ਹੋਏ ਨੂੰ ਵੀ ਦੋ ਤਿੰਨ ਸਾਲ ਹੋ ਗਏ ਹੋਣਗੇ।
ਹੂੰ।
ਹੁਣ ਤੱਕ ਉਹ ਕੀ ਕਰਦੇ ਆ, ਫੋਨ ਕਰਕੇ ਕਹਿੰਦੇ ਵੀ ਸਾਡੇ ਕੋਲ ਨਾ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਇੱਕ ਜੋੜਾ ਪਿਆ, ਅਸੀਂ ਉਹ ਕੱਢਦੇ ਹਾਂ, ਝਾੜਦੇ ਹਾਂ, ਦਰਸ਼ਨ ਕਰਕੇ ਫੇਰ ਰੱਖਦੇ ਨੇ ਤੇ ਨਾਲ ਉੱਚੀ ਉੱਚੀ ਹੱਸਣ ਲੱਗ ਪੈਂਦੇ ਆ।
ਹੂੰ। ਜੀ।
ਤੇ ਮੈਂ ਹੱਸ ਕੇ ਫਿਰ ਕਹੂੰ ਭਾਜੀ ਮੈਂ ਲੈ ਜਾਂਦਾ ਆ ਕੇ, ਹੈ ਨਾ।
ਹੂੰ।
ਤੇ ਉਹ ਹਮੇਸ਼ਾ ਮਜ਼ਾਕ ਦੇ ਮੂਡ 'ਚ ਰਹਿਣਾ ਉਹਨਾਂ ਦਾ ਔਰ ਹਮੇਸ਼ਾ ਲਾਈਫ ਨੂੰ ਇੱਕ ਐਡਵੈਂਚਰ ਵਾਂਗ ਦੇਖਣਾ, ਉਹਨਾਂ ਦਾ ਦ੍ਰਿਸ਼ਟੀਕੋਣ ਜਿਹੜਾ ਜ਼ਿੰਦਗੀ ਨੂੰ ਲੈ ਕੇ ਉਹ ਬੜਾ ਸੋਹਣਾ ਆ।
ਹੂੰ। ਬਿਲਕੁਲ।
ਸੋ ਇਸ ਕਰਕੇ ਮੈਂ ਕਹਿੰਦਾ ਕਿ ਜਦੋਂ ਉਹ ਕਦੀ ਜ਼ਿੰਦਗੀ 'ਚ ਨੈਗੇਟਿਵ ਨਹੀਂ ਹੋਇਆ ਤਾਂ ਆਪਾਂ ਉਹਨੂੰ ਲੈ ਕੇ ਨੈਗੇਟਿਵ ਕਿੱਦਾਂ ਹੋ ਸਕਦੇ ਹਾਂ।
ਜੀ ਬਿਲਕੁਲ। ਰਾਜਵੀਰ ਜਵੰਦਾ ਦੇ ਨਾਲ ਵੀ ਅਸੀਂ ਆਹ ਟਾਈਮ ਇਕੱਠੇ ਬਿਤਾਇਆ ਸੀਗਾ।
ਮੈਨੂੰ ਨਾ ਇੱਕ ਗੱਲੋਂ ਛੇੜਦੇ ਹੁੰਦੇ, ਸਾਡਾ ਸ਼ੂਟ ਸੀਗਾ ਜੋੜਾ ਝਾਂਜਰਾਂ ਦਾ ਜਿਹੜਾ ਗਾਣਾ ਸੀਗਾ, ਉਹ ਸ਼ੂਟ ਦੇ ਦੌਰਾਨ ਨਾ ਅਸੀਂ ਇੱਕੋ ਵੈਨਿਟੀ ਸ਼ੇਅਰ ਕਰ ਰਹੇ ਸੀਗੇ, ਤੇ ਉਹ ਜਦੋਂ ਪੈਕਿੰਗ ਹੋਈ ਪੈਕਅਪ ਦੇ ਵੇਲੇ ਨਾ, ਤਾਂ ਕਾਹਲੀ ਜਿਹੀ ਪਈ, ਤਾਂ ਮੇਰੇ ਬੂਟਾਂ ਦਾ ਇੱਕ ਜੋੜਾ ਉਹਨਾਂ ਦੇ ਸਮਾਨ ਨਾਲ ਪੈਕ ਹੋ ਕੇ ਚਲਾ ਗਿਆ।
ਹੂੰ। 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 ਜੀ।
ਉਹਨਾਂ ਦਾ ਨਾ, ਅੱਛਾ ਉਸ ਤੋਂ ਬਾਅਦ ਕੀ ਹੋਇਆ, ਉਸ ਗੱਲ ਨੂੰ ਮੈਨੂੰ ਲੱਗਦਾ ਗਾਣੇ ਨੂੰ ਸ਼ੂਟ ਹੋਏ ਨੂੰ ਵੀ ਦੋ ਤਿੰਨ ਸਾਲ ਹੋ ਗਏ ਹੋਣਗੇ।
ਹੂੰ।
ਹੁਣ ਤੱਕ ਉਹ ਕੀ ਕਰਦੇ ਆ, ਫੋਨ ਕਰਕੇ ਕਹਿੰਦੇ ਵੀ ਸਾਡੇ ਕੋਲ ਨਾ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਇੱਕ ਜੋੜਾ ਪਿਆ, ਅਸੀਂ ਉਹ ਕੱਢਦੇ ਹਾਂ, ਝਾੜਦੇ ਹਾਂ, ਦਰਸ਼ਨ ਕਰਕੇ ਫੇਰ ਰੱਖਦੇ ਨੇ ਤੇ ਨਾਲ ਉੱਚੀ ਉੱਚੀ ਹੱਸਣ ਲੱਗ ਪੈਂਦੇ ਆ।
ਹੂੰ ਜੀ।
ਤੇ ਮੈਂ ਹੱਸ ਕੇ ਫਿਰ ਕਹੂੰ, ਭਾਜੀ ਮੈਂ ਲੈ ਜਾਂਦਾ ਆ ਕੇ, ਹੈ ਨਾ।
ਹੂੰ
ਤੇ ਉਹ ਹਮੇਸ਼ਾ ਮਜ਼ਾਕ ਦੇ ਮੂਡ 'ਚ ਰਹਿਣਾ ਉਹਨਾਂ ਦਾ ਔਰ ਹਮੇਸ਼ਾ ਲਾਈਫ ਨੂੰ ਇੱਕ ਐਡਵੈਂਚਰ ਵਾਂਗ ਦੇਖਣਾ, ਉਹਨਾਂ ਦਾ ਦ੍ਰਿਸ਼ਟੀਕੋਣ ਜਿਹੜਾ ਜ਼ਿੰਦਗੀ ਨੂੰ ਲੈ ਕੇ ਉਹ ਬੜਾ ਸੋਹਣਾ ਆ।
ਹੂੰ ਬਿਲਕੁਲ।
ਸੋ ਇਸ ਕਰਕੇ ਮੈਂ ਕਹਿੰਦਾ ਕਿ ਜਦੋਂ ਉਹ ਕਦੀ ਜ਼ਿੰਦਗੀ 'ਚ ਨੈਗੇਟਿਵ ਨਹੀਂ ਹੋਇਆ ਤਾਂ ਆਪਾਂ ਉਹਨੂੰ ਲੈ ਕੇ ਨੈਗੇਟਿਵ ਕਿੱਦਾਂ ਹੋ ਸਕਦੇ ਹਾਂ।
ਜੀ ਬਿਲਕੁਲ।